ਔਰ ਇਹ ਬਲਾਸਟ ਹੋ ਜਾਂਦਾ ਗੱਡੀ ਦੇ ਵਿੱਚ ਪਿਆ ਪਿਆ ਹਾਂਜੀ ਦੋਸਤੋ ਸਤਿ ਸ੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਗੁਰਜੰਟ ਸਿੰਘ ਜਟਾਣਾ ਇਨਚਾਰਜ ਟ੍ਰੈਫਿਕ ਐਜੂਕੇਸ਼ਨ ਸਕੂਲ ਜਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਬਹੁਤ ਵਧੀਆ ਤੁਹਾਨੂੰ ਮੈਂ ਜਾਣਕਾਰੀ ਦੇ ਰਿਹਾ ਗਰਮੀ ਬਹੁਤ ਜ਼ਿਆਦਾ ਹੋ ਗਈ ਹੈ ਔਰ ਜਿਹੜੇ ਤੁਹਾਡੇ ਵਹੀਕਲ ਹੈ ਖਾਸ ਕਰਕੇ ਜਿਹੜੀਆਂ ਕਾਰਾਂ ਤੁਸੀਂ ਜਦੋਂ ਕਿਤੇ ਰੁਕਦੇ ਹੋ ਕਿਤੇ ਵੀ ਤੁਸੀਂ ਪੈਲਸ ਵਿੱਚ ਚਲੇ ਜਾਨੇ ਹੋ ਜਾਂ ਕਿਤੇ ਮਾਰਕੀਟ ਦੀ ਚਲੇ ਜਾਨੇ ਹੋ ਤਾਂ ਦੋ ਚਾਰ ਚੀਜ਼ਾਂ ਦਾ ਖਿਆਲ ਰੱਖੋ ਤੁਹਾਡੀ ਗੱਡੀ ਦੇ ਵਿੱਚ ਅੱਗ ਲੱਗਣ ਤੋਂ ਬਚਤ ਹੋ ਜੂਗੀ ਕਿਸੇ ਪ੍ਰਕਾਰ ਦੀ ਅੱਗ ਨਹੀਂ ਲੱਗਣੀ ਸਿਰਫ ਥੋੜਾ ਜਿਹਾ ਧਿਆਨ ਦੇਣਾ ਤੁਸੀਂ ਕੁਝ ਪ੍ਰੋਡਕਟ ਐਸੇ ਹੁੰਦੇ ਜਿਹੜੇ ਆਪਾਂ ਕਾਰਾਂ ਦੇ ਵਿੱਚ ਰੱਖਦੇ ਆਂ ਜਿਵੇਂ ਕਿ ਮੈਂ ਤੁਹਾਨੂੰ ਦਿਖਾਉਣਾ ਵੀ ਆਹ ਕਾਰ ਕਾਫੀ ਢੇਰ ਦੀ ਧੁੱਪੇ ਖੜੀ ਹੈ ਔਰ ਇਹਦੇ ਵਿੱਚ ਆਹ ਦੇਖੋ ਤੁਸੀਂ ਆਹ ਬਹੁਤ ਗਰਮ ਹੋ ਚੁੱਕਿਆ ਹੈ ਬਹੁਤ ਜ਼ਿਆਦਾ ਹੀਟ ਹੋਏ ਚਾਹ ਤਿੱਤੀ ਹੈ ਔਰ ਇਹ ਬਲਾਸਟ ਹੋ ਜਾਂਦਾ ਗੱਡੀ ਦੇ ਵਿੱਚ ਪਿਆ ਪਿਆ ਇਹ ਇੱਕ ਜਿਵੇਂ ਆ ਰੱਖਿਆ ਹੋਇਆ ਆ ਚੀਜ਼ ਹੈ ਇਹ ਕਦੇ ਵੀ ਐਸੇ ਪ੍ਰੋਡਕਟ ਜਿਹੜੇ ਹੈਗੇ ਆ ਸਾਨੂੰ ਗੱਡੀ ਦੇ ਵਿੱਚ ਨਹੀਂ ਰੱਖਣੇ ਚਾਹੀਦੇ ਇਹ ਬਲਾਸਟ ਹੋ ਜਾਂਦੇ ਆ ਔਰ ਕਦੇ ਵੀ ਲੈਟਰ ਜਿਹੜਾ ਹੁੰਦਾ ਆਮ ਲੋਕ ਸਿਗਰਟ ਵਾਲਾ ਜਿਹੜਾ ਲੈਟਰ ਜਿਹਨੇ ਲਾਉਂਦੇ ਆ ਉਹ ਲੈਟਰ ਵੀ ਜਿਹੜਾ ਸਾਨੂੰ ਗੈਸ ਵਾਲਾ ਹੁੰਦਾ ਉਹ ਨਹੀਂ ਰੱਖਣਾ ਚਾਹੀਦਾ ਵਿੱਚ ਉਹ ਵੀ ਅੱਗ ਲੱਗਣ ਦਾ ਕਾਰਨ ਬਣ ਜਾਂਦਾ ਇਹ ਸਾਰੇ ਪ੍ਰੋਡਕਟ ਜਿਹੜੇ ਹੁੰਦੇ ਆ ਇਹ ਬਲਾਸਟ ਹੋ ਜਾਂਦੇ ਜਦੋਂ ਇੱਕ ਟੈਂਪਰੇਚਰ ਬਹੁਤ ਜ਼ਿਆਦਾ ਇਹਨਾਂ ਨੂੰ ਮਿਲ ਜਾਂਦਾ ਤਾਂ ਉਦੋਂ ਗੱਡੀ ਦੇ ਵਿੱਚ ਅੱਗ ਲੱਗਣ ਦਾ ਕਾਰਨ ਬਣਦੇ ਆ ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਹੈ ਦੇ ਵੀ ਐਸੇ ਪ੍ਰੋਡਕਟ ਗੱਡੀ ਦੇ ਵਿੱਚ ਖਾਸ